ਪਹਾੜੀ ਰਾਜੇ, ਬ੍ਰਾਹਮਣ, ਹੁਣ ਕਵਾਂਗੇ ਤੇ ਗੁੱਸਾ ਲੱਗਣਾ ਉਹਨਾਂ ਨੂੰ। ਯਾਨੀ ਕਿ ਉਹ ਆਂਹਦੇ ਸੀ ਵੱਖਰਾ ਤਿਆਰ ਕਰੋ, ਤੇ ਅੱਜ ਜਿਹੜੇ ਕਹਿੰਦੇ ਸਾਨੂੰ ਵੱਖਰਾ, ਤੇ ਜਾ ਕੌਣ ਰਿਹਾ ਉੱਥੇ? ਉਹਨਾਂ ਦੇ ਹੱਕ 'ਚ ਭੁਗਤਦਾ ਕੌਣ ਹੈ? ਬੀਬੀਆਂ, ਬੀਬੀਆਂ ਦਾੜ੍ਹੀਆਂ ਵਾਲੀਆਂ, ਪੱਗਾਂ, ਬੰਦੇ ਉਹਨਾਂ ਉੱਤੇ ਫੁੱਲ ਸੁੱਟ ਰਹੇ ਇੱਦਾਂ। ਤੇ ਬਾਬਾ ਵੀ ਫੁੱਲ ਸਟਾ ਰਿਹਾ ਇੱਦਾਂ, ਜਿਵੇਂ ਸੰਢੇ ਦੇ ਸਿਰ ਤੇ ਗਿਟਾਰ ਬੈਠੀ ਹੋਵੇ ਨਾ। ਕਦੀ ਸੰਢੇ ਨੂੰ ਛੱਪੜ ਚੋਂ ਬਾਹਰ ਕੱਢਿਓ। ਸੰਢਾ ਮੀਨਿੰਗ ਮਾਲੀ, ਮਾਲੀ ਮੀਨਿੰਗ ਮੱਝ ਦਾ ਹਸਬੈਂਡ। ਸਮਝ ਆ ਗਈ ਸਾਰਿਆਂ ਨੂੰ ਜੀ? ਜਦੋਂ ਸੰਢਾ ਬਾਹਰ ਕੱਢਿਆ ਹੋਵੇ ਨਾ, ਉਹਦੇ ਸਿਰ ਤੇ ਗਿਟਾਰ ਬੈਠੀ ਹੁੰਦੀ ਇੱਦਾਂ, ਐ ਮਸਤ ਹੋਇਆ ਹੁੰਦਾ। ਤੁਸੀਂ ਕਾਹਦੇ ਫੁੱਲ ਸਟਾ ਰਹੇ ਜੇ? ਮਨੁੱਖਤਾ ਨੂੰ ਤੁਸੀਂ ਵੰਡ ਦਿੱਤਾ। ਤੁਸੀਂ ਆਪਣੇ, ਮਾਫ ਕਰਨਾ, ਜੰਗ ਆ ਸੀ। ਅੱਜ ਲੰਗਰ ਵੰਡ ਦਿੱਤੇ, ਪੰਗਤਾਂ ਵੰਡ ਦਿੱਤੀਆਂ, ਬੰਦਿਆਂ ਦੀਆਂ ਜਾਤਾਂ ਦੇ ਆਧਾਰ ਤੇ ਹੱਥ ਲੱਗ ਗਿਆ। ਸਾਨੂੰ ਡੇਰਿਆਂ 'ਚ ਰਹਿਣ ਵਾਲੇ, ਸੇਵਾ ਕਰਨ ਵਾਲਿਆਂ ਬੰਦਿਆਂ ਨੇ ਆਣ ਕੇ ਸਟੇਟਮੈਂਟਾਂ ਦਿੱਤੀਆਂ ਨੇ। ਸਾਡੇ ਕੋਲ ਉਹਨਾਂ ਦੇ ਚਿੱਠੇ ਪਏ ਨੇ, ਰਿਕਾਰਡ ਹੈ ਸਾਡੇ ਕੋਲ, ਔਨ ਰਿਕਾਰਡ, ਵੀਡੀਓ, ਬੋਲ ਕੇ ਦੱਸੀਆਂ ਨੇ। ਕਹਿੰਦੇ, ਭਾਈ ਸਾਹਿਬ, ਸਾਡੀ ਜਾਨ ਨੂੰ ਖਤਰਾ ਹੈ। ਪਰ ਸੱਚ ਹੈ, ਅਸੀਂ ਡੇਰਿਆਂ 'ਚ ਰਹੇ ਹਾਂ। ਮਜ਼੍ਹਬੀ ਸਿੰਘ ਨੇ ਬਾਟੇ ਨੂੰ ਹੱਥ ਲਾਤਾ, ਬਾਬੇ ਨੇ ਆਖਿਆ, ਬਾਟਾ ਮਾਂਜੋ ਪਹਿਲਾਂ, ਇਹਨੇ ਹੱਥ ਲਾਤਾ। ਡੇਰੇ ਪੰਜਾਬ 'ਚ ਇੱਦਾਂ ਦੇ ਮੌਜੂਦ ਨੇ। ਸੋਚ ਕੇ ਵੇਖੋ ਤੁਸੀਂ, ਕਿੱਡਾ ਵੱਡਾ ਮਾਫੀਆ ਹੈ ਜਿਹੜਾ ਅੱਜ ਆਮ ਲੋਕਾਂ, ਜੰਗ ਤੇ ਆ ਸੀ, ਇਸੇ ਕਰਕੇ ਅਗਲਿਆਂ ਨੇ ਸਾਹਿਬਜ਼ਾਦਿਆਂ ਦੀ ਗੱਲ ਆਪਣੇ ਡੇਰਿਆਂ 'ਚ ਨਹੀਂ ਹੋਣ ਦਿੱਤੀ, ਨਹੀਂ ਹੋਣ ਦਿੱਤੀ ਉਹਨਾਂ ਨੇ। ਦੱਸ ਦਿਓ ਜੇ ਹੋਣ ਦਿੱਤੀ ਹੋਵੇ ਤੇ। ਕਿੱਡਾ ਕਿੱਡਾ ਮੀਡੀਆ ਹੈ, ਕਿਹੜੇ ਕਿਹੜੇ ਤੁਹਾਡੇ ਕੋਲ, ਤੁਸੀਂ ਤੇ ਆਪਣੀਆਂ ਮਰਿਆਦਾਂ ਚੱਕੀ ਫਿਰਦੇ ਜੇ। ਭਗਤੀ, ਭਗਤਾਂ ਕੀ ਚਾਲ ਨਿਰਾਲੀ। ਭਗਤੀ ਸਿੱਖਣੀ ਤੇ ਸਰਹੰਦ ਜਾਓ, ਭਗਤੀ ਸਿੱਖਣੀ ਤੇ ਫਤਿਹਗੜ੍ਹ ਸਾਹਿਬ ਜਾਓ, ਭਗਤੀ ਸਿੱਖਣੀ ਚਮਕੌਰ ਸਾਹਿਬ ਜਾਓ, ਭਗਤੀ ਦਾ ਅਹਿਸਾਸ ਪਾਲਣਾ ਤੇ ਅਨੰਦਪੁਰ ਸਾਹਿਬ ਜਾਓ। ਭਗਤੀ ਕੀ ਹੁੰਦੀ ਹੈ? ਆਹ ਹੈ ਭਗਤੀ ਜਿੱਥੇ ਪੁੱਤਰ ਦੀ ਲਾਸ਼ ਲਾਗੋਂ ਦੀ ਕਲਗੀਧਰ ਪਾਤਸ਼ਾਹ ਜੀ ਲੰਘ ਰਹੇ ਹੋਣ। ਇਹ ਆ ਉਹ ਭਗਤੀ ਜਿੱਥੇ ਮਾਤਾ ਗੁਜਰ ਕੌਰ ਜੀ ਨੇ ਕਦੀ ਪਤੀ ਦਾ ਸੀਸ ਝੋਲੀ 'ਚ ਪਵਾਇਆ, ਅੱਜ ਪੋਤਰੇ ਤੋਰ ਰਹੀ ਹੈ। ਇਹ ਹੈ ਭਗਤੀ। ਇਹ ਆ ਭਗਤੀ ਆਪਣੇ ਪੁੱਤਾਂ ਨੂੰ। ਅਗਲਿਆਂ ਨੂੰ ਪਤਾ ਸੀ ਜੇ ਚਮਕੌਰ ਸਾਹਿਬ ਜਾਣਗੇ, ਫਤਿਹਗੜ੍ਹ ਸਾਹਿਬ ਜਾਣਗੇ, ਅਨੰਦਪੁਰ ਸਾਹਿਬ ਜਾਣਗੇ, ਇਹ ਉੱਥੋਂ ਦੇ ਇਤਿਹਾਸ ਤੋਂ ਜਾਣੂ ਹੋਣਗੇ, ਉੱਥੋਂ ਗੁਰੂ ਦੀ ਸਿੱਖਿਆ ਤੋਂ ਜਾਣੂ ਹੋਣਗੇ। ਹੋ ਸਕਦਾ ਕੋਈ ਕੰਨਾਂ 'ਚ ਮੁੰਦਰਾਂ ਪਾਉਣ ਵਾਲਾ ਨੌਜਵਾਨ ਜਾਵੇ, ਉੱਥੋਂ ਪ੍ਰਣ ਕਰਕੇ ਆਵੇ, ਮੈਂ ਸੋਹਣੀ ਸਿਰ ਤੇ ਦਸਤਾਰ ਸਜਾਇਆ ਕਰਾਂਗਾ। ਅਗਲਿਆਂ ਦੂਜੇ ਬੰਨੇ ਤੋਰ ਛੱਡਿਆ, ਉਲਝਾ ਛੱਡਿਆ ਸਾਨੂੰ। ਜਿਸ ਤੀਰਥ ਸਥਾਨ ਨੂੰ ਅੱਲਾ ਯਾਰ ਖਾਂ ਜੋਗੀ ਨੇ ਕਿਹਾ ਹਿੰਦ ਵਿੱਚ ਇੱਕੋ ਹੀ ਤੀਰਥ ਸਥਾਨ ਹੈ, ਤੁਸੀਂ ਕੀ ਸੋਚਦੇ ਹੋ ਉਹਦਾ ਵਿਰੋਧ ਨਾ ਕੀਤਾ ਹੋਏਗਾ? ਤੈਨੂੰ ਹੋਰ ਤੀਰਥ ਸਥਾਨ ਨਾ ਦਿਸੇ ਇਸ ਦੇਸ਼ ਵਿੱਚ? ਉਹਨੇ ਕਿਹਾ, एक हिंद में तीर्थ है यात्रा के लिए, जहां बाप ने बच्चे कटाए खुदा के लिए। ਜਿੱਥੇ ਬਾਪ ਨੇ ਖੁਦਾ ਦੀ ਖਲਕਤ ਦੀ ਪਿਆਰ ਮੁਹੱਬਤ ਲਈ ਸੀਸ ਕਟਾ ਦਿੱਤਾ, ਆਪਣਾ ਸਭ ਕੁਝ ਲੇਖੇ ਲਾ ਦਿੱਤਾ, ਕਾਹਦੇ ਲਈ ਜੀ?
ਕਿ ਇਹਨਾਂ ਨੂੰ ਇਹਨਾਂ ਦੇ ਹੱਕ ਮਿਲ ਸਕਣ, ਇਹ ਬਰਾਬਰਤਾ ਆ ਸਕੇ। ਚਮਕੌਰ ਸਾਹਿਬ ਦੀ ਗੜ੍ਹੀ ਦੇ ਬਾਹਰ ਯੁੱਧ ਹੋਇਆ ਹਥਿਆਰਾਂ ਦਾ। ਜੰਗਾਂ ਦੋ ਹੋਈਆਂ ਜੀ। ਇਹ ਸਾਕਾ 1706 ਪੋਹ ਤੋਂ ਲੈ ਕੇ 13 ਪੋਹ ਤੱਕ ਦੋ ਯੁੱਧ ਹੋਏ, ਹਥਿਆਰਾਂ ਦੇ ਤੇ ਵਿਚਾਰਾਂ ਦੇ। ਹਥਿਆਰਾਂ ਦੀ ਜੰਗ ਚਮਕੌਰ ਸਾਹਿਬ ਦੀ ਗੜ੍ਹੀ ਦੇ ਬਾਹਰ ਹੋਈ ਹੈ, ਵਿਚਾਰਾਂ ਦੀ ਜੰਗ ਸਰਹੰਦ ਫਤਿਹਗੜ੍ਹ ਸਾਹਿਬ ਹੋਈ ਹੈ। ਤੇ ਦੋਵਾਂ ਜੰਗਾਂ ਵਿੱਚੋਂ ਜੇਤੂ ਹੋਏ ਨੇ। ਸਿੱਖ ਨੇ ਦੋਵੇਂ ਜੰਗਾਂ ਕਰਨੀਆਂ ਨੇ। ਤੇਰੇ ਕੋਲ vichar ਵੀ ਹੋਣ, ਤੇਰੇ ਕੋਲ ਹਥਿਆਰ ਵੀ ਹੋਵੇ, ਕਿਰਪਾਨ ਵੀ ਹੋਵੇ ਤੇਰੇ ਕੋਲ। ਪਰ ਅੱਜ ਕਿਰਪਾਨ ਟਾਵੇਂ ਘਰ 'ਚ ਹੁੰਦੀ ਹੈ, ਹੁੰਦੀ ਹੈ ਜੀ? ਮਾਰਿਓ ਧਿਆਨ, ਆਪੋ ਆਪਣੇ ਘਰਾਂ ਵੱਲ ਧਿਆਨ ਮਾਰਿਓ। ਹਰ ਸਿੱਖ ਦੇ ਕੋਲ ਕਿਰਪਾਨ ਵੀ ਹੱਥ ਵਿੱਚ ਫੜੀ ਸੋਭਾ ਤਾਂ ਦੇਵੇਗੀ ਜੇ ਤੇਰੇ ਕੋਲ vichar ਦੀ ਕਿਰਪਾਨ ਹੈਗੀ ਹੈ। ਤੇ ਜੇ ਤੇਰੇ ਕੋਲ vichar ਹੈ, ਤੇਰੇ ਕੋਲ ਦਲੀਲ ਹੈ, ਤੈਨੂੰ ਕਿਸੇ ਨੂੰ ਸਮਝਾਉਣਾ ਆਉਂਦਾ ਹੈ, ਤੇਰੇ ਅੰਦਰ shabad ਦੀ vichar ਬੈਠੀ ਹੈ, ਸੁਰਤ ਵਿੱਚ ਗੁਰੂ ਦਾ ਉਪਦੇਸ਼ ਬੈਠਾ ਹੈ, ਫੜੀ ਹੋਈ ਹੱਥ ਵਿੱਚ ਸ੍ਰੀ ਸਾਹਿਬ ਵੀ, ਫਿਰ ਤੇ ਸੇਮ ਇਦਾਂ ਜਿਵੇਂ ਡਾਕਟਰ ਦੇ ਹੱਥ ਵਿੱਚ ਫੜੀ ਹੋਈ ਤੇਜ਼ ਛੁਰੀ ਤੋਂ ਮਰੀਜ਼ ਨੂੰ ਡਰ ਨਹੀਂ ਆਉਂਦਾ। ਆਪਰੇਸ਼ਨ ਥੀਏਟਰ ਵਿੱਚ ਮਰੀਜ਼, ਉਹ ਡਾਕਟਰ ਦੇ ਖੂਨ ਨਾਲ ਹੱਥ ਰੰਗੇ ਹੁੰਦੇ ਨੇ, ਭਾਵੇਂ ਉਹਨੇ ਗਲਵਸ ਪਾਏ ਹੁੰਦੇ ਆ, ਪਰ ਹੱਥ ਰੰਗੇ ਹੁੰਦੇ ਉਹਦੇ ਜਦੋਂ ਆਪਰੇਸ਼ਨ ਕਰਦਾ। ਪਰ ਮਰੀਜ਼ ਨੂੰ ਗੁੱਸਾ ਆਉਂਦਾ ਡਾਕਟਰ ਤੇ? ਜਦੋਂ ਆਪਰੇਸ਼ਨ ਹੋ ਜਾਂਦਾ ਹੈ, ਬਾਅਦ ਵਿੱਚ ਜਦੋਂ ਠੀਕ ਹੋ ਕੇ ਪੈਰਾਂ ਨਾਲ ਤੁਰ ਕੇ ਘਰ ਜਾਂਦਾ, ਜਾਣ ਲੱਗਿਆਂ ਸਾਰਾ ਪਰਿਵਾਰ ਡਾਕਟਰ ਸਾਹਿਬ ਦਾ ਧੰਨਵਾਦ ਕਰਦਾ ਹੈ। ਕਿਉਂ? ਕਿਉਂਕਿ ਉਹਨੇ ਸਰੀਰ ਨੂੰ ਪਾੜਿਆ ਸਮਝ ਲੈ ਕੇ ਕਿ ਇਸ ਸਰੀਰ ਵਿੱਚ ਕੋਈ ਨੁਕਸ ਹੈ, ਇਹਨੂੰ ਠੀਕ ਕਰਨਾ ਹੈ। ਪਰ ਜਿਹੜਾ ਕੋਈ ਉੱਦਾਂ ਸਰੀਰ ਦੇ ਉੱਤੇ ਵਾਰ ਕਰ ਦੇਵੇ, ਉਹਦਾ ਵੀ ਧੰਨਵਾਦ ਕਰੀਦਾ ਜੀ? ਕਿਉਂ ਸਾਧ ਸੰਗਤ ਜੀ, ਉਹਦਾ ਕਿਉਂ ਨਹੀਂ ਧੰਨਵਾਦ ਕਰੀਦਾ? ਹੁਣ ਕੱਲ੍ਹ ਨੂੰ ਕੋਈ ਬੰਦਾ ਕਹੇ ਜੀ ਡਾਕਟਰ ਨੇ ਵੀ ਤੇ ਚੀਰ ਫਾੜ ਕੀਤੀ ਸੀ, ਡਾਕਟਰ ਨੇ ਚੀਰ ਫਾੜ ਕੀਤੀ, 10 ਟਾਂਕੇ ਲੱਗੇ, ਇਹਨੇ ਤੇ ਮਾਰਿਆ ਜਾਂ ਫੱਟ ਮਾਰਿਆ, ਟਾਂਕੇ ਹੀ ਦੋ ਲੱਗੇ, ਇਹਦੇ ਤੁਸੀਂ ਗਲ ਪੈ ਗਏ, ਉਹਨੂੰ ਤੁਸੀਂ ਕਿਹਾ ਹੀ ਕੁਝ, ਨਾਲੇ ਉਲਟੇ ਪੈਸੇ ਦੇ ਕੇ ਆਏ। ਪਰ ਡਾਕਟਰ ਨੇ ਪਹਿਲਾਂ ਗਿਆਨ ਲਿਆ, ਫੇਰ ਤੇਜ਼ ਛੁਰੀ ਫੜੀ। ਪਾਤਸ਼ਾਹ ਨੇ ਮਨੁੱਖ ਨੂੰ ਗਿਆਨ ਦਿੱਤਾ, ਸਮਝ ਦਿੱਤੀ। ਸਮਝ ਤੋਂ ਬਾਅਦ ਕਹਿੰਦੇ ਹੁਣ ਤੇਰੇ ਹੱਥ ਵਿੱਚ ਹੁਣ ਕਿਰਪਾਨ ਆ ਗਈ ਆ ਨਾ, ਇਹ ਕਿਸੇ ਮਜ਼ਲੂਮ ਦੀ ਰੱਖਿਆ ਕਰੂ, ਇਹ ਕਿਸੇ ਦਾ ਨੁਕਸਾਨ ਨਹੀਂ ਕਰੇਗੀ। ਇਹ ਉੱਥੇ ਚੱਲੂਗੀ ਜਿੱਥੇ ਜ਼ੁਲਮ ਹੋ ਰਿਹਾ ਹੋਏਗਾ। ਹੁਣ ਇਹ ਕਿੱਥੇ ਚੱਲ ਰਹੀ ਭਲਾ? ਕਿ ਸਾਡਾ ਪ੍ਰਧਾਨ ਨਹੀਂ ਤੁਸੀਂ ਬਣਾਇਆ, ਮੈਂ ਤੇਰੇ ਮਾਰੂੰ। ਬੋਲੋ ਪਿਆਰਿਓ, ਸਾਡੀ ਕਮੇਟੀ ਨਹੀਂ ਆਈ, ਮੈਂ ਤੇਰੇ ਮਾਰੂੰ। ਇੱਥੇ ਗੱਲ ਆ ਗਈ ਚੌਧਰਾਂ ਦੇ ਪਿੱਛੇ। ਇਹ ਚੀਜ਼ਾਂ ਚੋਂ ਬਾਹਰ ਨਿਕਲੀਏ। ਜੇ ਸੱਚੀ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੋ ਕੇ ਬੈਠੇ ਹਾਂ, ਆਓ ਆਪਣੇ ਅੰਦਰ ਉਹ ਅਹਿਸਾਸ ਪਾਲੀਏ, ਕਿਵੇਂ ਮਾਤਾ ਗੁਜਰ, ਕਿੱਦਾਂ ਸਾਹਿਬਜ਼ਾਦੇ ਜਦੋਂ ਸਰਸਾ ਨਦੀ ਦੇ ਕੰਢੇ ਤੇ ਵਿਛੜੇ, ਕੁੰਮੇ ਮਾਸ਼ਕੀ ਦੀ ਛੰਨ ਵਿੱਚ ਪਹੁੰਚੇ ਹੋਣਗੇ, ਕਿਵੇਂ ਉਹਨਾਂ ਦੇ ਪੈਰਾਂ ਦੇ ਵਿੱਚ ਕੋਈ ਜੋੜਾ ਨਹੀਂ, ਕੋਈ ਤਨ ਤੇ ਵਧੀਆ ਬਸਤਰ ਨਹੀਂ, ਕਿਵੇਂ ਬਾਬੇ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਪਹੁੰਚੇ, ਕਿੱਦਾਂ ਬਾਬਾ ਜੀ ਉਹਨਾਂ ਨੂੰ ਵੇਖ ਕੇ ਤੇ ਫਿਰ ਮਾਤਾ ਲక్ష్ਮੀ ਜੀ ਦੇ ਘਰੋਂ ਕੋਟ ਅਵਾਨ ਪਿੰਡ ਵਿੱਚ ਰਹਿਣ ਵਾਲੀ ਮਾਤਾ ਲక్ష్ਮੀ, ਇੱਕ ਹਿੰਦੂ ਪਰਿਵਾਰ ਦੀ ਬੀਬੀ, ਉਹਦੇ ਹੱਥੋਂ ਤਿਆਰ ਕੀਤਾ ਪ੍ਰਸ਼ਾਦਾ। ਆਹ ਵੀ ਇੱਕ ਨੁਕਤਾ ਚੇਤੇ ਰੱਖਿਓ। ਮਾਤਾ ਲక్ష్ਮੀ ਨੇ ਪ੍ਰਸ਼ਾਦਾ ਤਿਆਰ ਕੀਤਾ 7 ਪੋਹ ਦੀ ਰਾਤ ਨੂੰ, ਜਿਹੜਾ ਸਾਹਿਬਜ਼ਾਦੇ ਨੇ ਛਕਿਆ। ਤੇ ਲਿਆ ਕੇ ਦੇਣ ਵਾਲਾ ਬਾਬਾ ਕੁੰਮਾ ਮਾਸ਼ਕੀ ਹੈ। ਭਾਵੇਂ ਉਹ ਵੀ ਬੇਸਿਕਲੀ ਮੁਸਲਮਾਨ ਨਹੀਂ ਹੈ, ਉਹਦਾ ਨਾਂ ਪਹਿਲਾਂ ਕਰਮਚੰਦ ਸੀ। ਉਹ ਤੇ ਆਹ ਜਿਹੜੇ ਭਾਰਤ ਦੇਸ਼ ਵਿੱਚ ਲਗਭਗ 60-70% ਮੁਸਲਮਾਨ ਨੇ, ਇਹ ਸਾਰੇ ਬੇਸਿਕ ਮੁਸਲਮਾਨ ਨਹੀਂ ਹੈ, ਇਹ ਸਤਾਏ ਹੋਏ ਮੁਸਲਮਾਨ ਬਣੇ ਸੀ। आज जो लो देखत हो हिंद में जो मुसलमान, इनमें बताओ कौन अरबस्तान के, खत्री ब्राह्मण व बाणिए के पूत बहुते, ਜੱਟ ਜ਼ਿਮੀਂਦਾਰ ਔਰ ਕੌਮ ਤਰਖਾਣ ਕੇ। ਇਹ ਤੇ ਡਰਾਏ ਹੋਏ, ਜ਼ੁਲਮ ਦੇ ਸਤਾਏ ਹੋਏ, ਡਰਦੇ ਹੀ ਮਾਰ ਮਾਰ ਛਾਲਾਂ ਤੇ ਇਸਲਾਮ ਕਬੂਲ ਕਰ ਗਏ। ਤੇ ਇਹ ਗੱਲ ਸੱਚ ਹੈ, ਅਰਬ ਈਰਾਨ ਦੇ ਇਲਾਕੇ ਦੇ ਜਿਹੜੇ ਅਸਲੀ ਮੁਸਲਮਾਨ ਆ, ਬਹੁਤੇ ਤੇ ਇਹਨਾਂ ਵਿੱਚੋਂ ਉਹਨਾਂ ਨੂੰ ਇਸਲਾਮ ਮੁਸਲਮਾਨ ਮੰਨਦੇ ਨਹੀਂ। ਉਹ ਕਹਿੰਦੇ ਤੁਸੀਂ ਬੇਸਿਕ ਨਹੀਂ ਹੋਗੇ, ਤੁਹਾਨੂੰ ਤਾਂ ਹੀ ਤੇ ਆਖਿਆ ਸੀ ਰਾਫਜੀ ਦੁਰਾਨੀ, ਇਹ ਮੱਕੇ ਕੇ ਉਹ ਮਦੀਨੇ ਕੇ ਨਾ ਜੇ ਵਸਨੀਕ ਹੋਏ। ਕਹਿੰਦਾ ਇਹ ਕੋਈ ਮੱਕੇ ਮਦੀਨੇ ਤੋਂ ਥੋੜ੍ਹਾ ਆਏ ਆ, ਇਹ ਤੇ ਡਰਦੇ ਹੀ ਇਸਲਾਮ ਕਬੂਲ ਕਰ ਗਏ। ਉੱਥੇ ਫਿਰ ਕਵੀ ਲਿਖਦਾ, ਕਹਿੰਦਾ ਇਸੀ ਤੌਰ ਹਿੰਦ ਸਭ ਹੋਵਤੀ ਮੁਸਲਮਾਨ, ਇਦਾਂ ਹੀ ਸਾਰਾ ਭਾਰਤ ਮੁਸਲਮਾਨ ਬਣ ਜਾਣਾ ਸੀ, ਜੋ ਨਾ ਤੀਰ ਛੂਟਤੇ ਗੋਬਿੰਦ ਸਿੰਘ ਜਵਾਨ ਕੇ। ਇਹ ਤੇ ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹਿੱਕ ਡਾਹ ਕੇ ਅੱਗੇ ਖਲੋ ਗਿਆ ਸੂਰਮੇ, ਜਿਹੜੇ ਅੱਜ ਆ ਲਿਚਰ ਪਿਚਰ ਜੀ ਉੱਠ ਕੇ ਗੱਲਾਂ ਕਰਦੀ ਹੈ, ਮਾਫ ਕਰਨਾ, RSBS ਆਹ ਕਰਤਾ, ਆਹ ਕਰਤਾ, ਕੱਢ ਕੇ ਤੇ ਲਿਆਓ ਕੁਝ। ਸਾਡੇ ਤੇ ਆਗੂ ਇੰਨੇ ਬੇਗੈਰਤੇ ਨੇ ਜਿਨ੍ਹਾਂ ਨੇ ਆਪਣਾ ਸੱਚ ਨਹੀਂ ਲੋਕਾਂ ਸਾਹਮਣੇ ਰੱਖਿਆ। ਲੋਕ ਲੋਹੇ ਨੂੰ ਝਾੜ ਫੇਰ ਕੇ ਸੋਨਾ ਬਣਾ ਬਣਾ ਕੇ ਵੇਚ ਗਏ। ਸਾਡੇ ਕੋਲ ਹੀਰੇ ਜਵਾਹਰਾਤ ਵਰਗਾ ਇਤਿਹਾਸ ਸੀ, ਅਸੀਂ ਲੋਕਾਂ ਨੂੰ ਦੱਸ ਨਾ ਪਾਏ ਕਿ ਸਾਡੇ ਪਾਤਸ਼ਾਹ ਨੇ ਹਿੱਕ ਡਾਹੀ, ਨਹੀਂ ਤੇ ਗਜ਼ਨੀ ਦੇ ਬਾਜ਼ਾਰ 'ਚ ਭਾਰਤ ਦੀ ਜਵਾਨੀ ਟਕੇ ਟਕੇ ਤੇ ਨਿਲਾਮ ਹੁੰਦੀ ਸੀ। ਦੱਸ ਨਾ ਪਾਏ ਅਸੀਂ ਲੋਕਾਂ ਨੂੰ। ਆਂਦਾ, ਇਸੀ ਤੌਰ ਹਿੰਦ ਸਭ ਹੋਵਤੀ ਮੁਸਲਮਾਨ, ਜੋ ਨਾ ਤੀਰ ਛੂਟਤੇ ਗੋਬਿੰਦ ਸਿੰਘ ਜਵਾਨ ਕੇ। ਤੇ ਪਾਤਸ਼ਾਹ ਇਕੱਲੇ ਆਪ ਹਿੱਕ ਡਾਹ ਕੇ ਨਹੀਂ ਖਲੋਤੇ, ਉਹਦਾ ਖਮਿਆਜਾ ਵੀ ਭੁਗਤਣਾ ਪਿਆ, ਸਾਹਿਬਜ਼ਾਦੇ ਵੀ ਕੁਰਬਾਨ ਕਰ ਦਿੱਤੇ, ਸਾਹਿਬਜ਼ਾਦੇ ਵੀ। ਬਾਬਾ ਕੁੰਮਾ ਮਾਸ਼ਕੀ ਕਰਮਚੰਦ ਸੀ, ਪਹਿਲਾਂ ਹਿੰਦੂ ਸੀ, ਸਤਾਇਆ ਹੋਇਆ ਧੱਕੇ ਨਾਲ ਇਸਲਾਮ 'ਚ ਲਿਆਂਦਾ ਗਿਆ। ਧਿਆਨ ਦਿਵਾਉਣਾ ਚਾਹੁੰਦਾ ਤੁਹਾਡਾ ਮੈਂ। ਮਾਤਾ ਲక్ష్ਮੀ ਨੇ 7 ਪੋਹ ਨੂੰ ਪ੍ਰਸ਼ਾਦਾ ਤਿਆਰ ਕੀਤਾ। ਬਾਬਾ ਕੁੰਮਾ ਮਾਸ਼ਕੀ ਜੀ ਪ੍ਰਸ਼ਾਦਾ ਲੈ ਕੇ ਛੰਨ ਚ ਆਏ। ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਨੇ ਉਹ ਪ੍ਰਸ਼ਾਦਾ ਛਕਿਆ। ਅੱਜ ਦੇ ਸਾਡੇ ਮਾਰਿਓ ਧਿਆਨ, sikhi ਵਿੱਚ ਇਦਾਂ ਦੇ ਵਿਅਕਤੀ ਪੈਦਾ ਹੋ ਗਏ ਜਿਹੜੇ ਪ੍ਰਸ਼ਾਦਾ ਛਕਣ ਲੱਗਿਆਂ ਵੀ ਨੁਕਸ ਕੱਢਦੇ ਵੀ ਇਹ ਪ੍ਰਸ਼ਾਦਾ ਕਿਹੜੀ ਮਰਿਆਦਾ ਨਾਲ ਤਿਆਰ ਕੀਤਾ ਗਿਆ, ਕਿਉਂਕਿ ਉਹਨਾਂ ਦੀ sikhi ਵੱਖਰੀ। ਸਮਝਦੇ ਹੁਣ? ਕਈਆਂ ਘਰਾਂ 'ਚ ਬਾਬੇ ਆਉਂਦੇ, ਕਹਿੰਦੇ ਬਾਬਾ ਜੀ ਪ੍ਰਸ਼ਾਦਾ ਕਿਸੇ ਦੇ ਹੱਥ ਦਾ, ਉੱਚੀ ਬੋਲ ਕੇ ਦੱਸਿਓ ਜੀ। ਉਹਨਾਂ ਦੇ ਵੱਖਰੇ ਚੇਲੇ, ਵੱਖਰੇ ਬਾਟੇ, ਫਿਰ ਨਾਲ ਪੂਰਾ ਮੀਨੂ ਹੁੰਦਾ ਵੀ ਬਾਬਾ ਜੀ ਚੌਲ ਕਿਹੜੇ ਖਾਂਦੇ ਆ, ਬਾਬਾ ਜੀ ਦਾਲ ਕਿਹੜੀ ਖਾਂਦੇ ਆ, ਬਾਬਾ ਜੀ ਨੂੰ ਸਬਜ਼ੀ ਕਿਹੜੀ ਪਸੰਦ ਆ, ਬਾਬਾ ਜੀ ਨੂੰ ਅਲਰਜੀ ਕਿਹਤੋਂ ਆ। ਸ਼ੁਕਰ ਕਰੋ ਇਹੋ ਜਿਹੇ ਅਲਰਜੀ ਵਾਲੇ ਬਾਬੇ ਦੀ ਫੌਜ ਵਿੱਚ ਨਹੀਂ ਸੀ ਹੈਗੇ, ਕਲਗੀਧਰ ਪਾਤਸ਼ਾਹ ਦੀ ਫੌਜ ਵਿੱਚ ਨਹੀਂ ਸੀ ਹੈਗੇ, ਨਹੀਂ ਤੇ ਇਹੋ ਜਿਹੇ ਅਲਰਜੀ ਵਾਲੇ ਨੂੰ ਸਾਂਭੀ ਜਾਣਾ ਸੀ ਬਾਬੇ ਨੇ। ਵੀ ਗਾਂਹ ਤੁਰ ਹੀ ਨਹੀਂ ਪਾਉਣਾ ਬਾਬੇ ਨੇ। ਬਾਬੇ ਨਾਲ ਤੇ ਛੱਪੜਾਂ ਦਾ ਪਾਣੀ ਪੀਣ ਵਾਲੇ, ਸੁੱਕੇ ਦਰਖਤਾਂ ਦੇ ਪੱਤੇ ਭਰੂ ਕੇ ਖਾਣ ਵਾਲੇ, ਘੋੜਿਆਂ ਦੀਆਂ ਕਾਠੀਆਂ ਤੇ ਰਾਤਾਂ ਗੁਜ਼ਾਰਨ ਵਾਲਿਆਂ ਨੇ ਦੇਸ਼, ਇਸ ਸਮਾਜ ਦੀ ਤਕਦੀਰ ਬਦਲ ਕੇ ਰੱਖ ਦਿੱਤੀ। ਸਾਡੇ ਪੱਲੇ ਪੈ ਗਿਆ ਵਿਹਲੜ ਟੋਲਾ, ਜਿਹਦੀ ਸਮਾਜ ਸਾਡਾ ਪੂਜਾ ਕਰਦਾ ਪਿਆ ਹੈ। ਕਿਉਂ ਹੋਇਆ? ਗੁਰੂ ਦੇ ਸਿਧਾਂਤ ਤੋਂ ਟੁੱਟ ਗਏ ਅਸੀਂ, ਗੁਰੂ ਦੀ ਵਿਚਾਰਧਾਰਾ ਤੋਂ ਟੁੱਟ ਗਏ। ਤੇ ਮੇਰਾ ਸਵਾਲ ਹੈ ਘਰਾਂ 'ਚ ਬੈਠੇ ਉਹਨਾਂ ਵੀਰਾਂ, ਭੈਣਾਂ, ਭਰਾਵਾਂ ਨੂੰ, ਮੈਨੂੰ ਜ਼ਰੂਰ ਪੁੱਛਿਓ ਜਾਂ ਮੈਨੂੰ ਦੱਸਿਓ, ਮੈਂ ਆਪਣੇ ਗਿਆਨ 'ਚ ਵਾਧਾ ਕਰਨਾ। ਜੇ ਤੁਹਾਡਾ ਪ੍ਰਸ਼ਾਦਾ ਛਕਣਾ ਇੱਕ ਵੱਖਰੀ ਮਰਿਆਦਾ ਦੇ ਨਾਲ ਹੈ, ਤੁਹਾਡੇ ਅੰਮ੍ਰਿਤ ਨੂੰ, ਤੁਹਾਡੀ sikhi ਨੂੰ ਖਤਰਾ, ਮੈਂ ਪੁੱਛਣਾ ਚਾਹੁੰਦਾ, ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੇ ਮਾਤਾ ਲక్ష్ਮੀ ਦੇ ਹੱਥ ਦਾ ਪ੍ਰਸ਼ਾਦਾ ਤਿਆਰ ਕੀਤਾ, ਛਕਿਆ ਤੇ ਲਿਆਉਣ ਵਾਲਾ ਬਾਬਾ ਕੁੰਮਾ ਮਾਸ਼ਕੀ, ਜੇ ਉਹਨਾਂ ਦੀ sikhi ਨੂੰ ਖਤਰਾ ਨਹੀਂ ਪਿਆ ਉਸ ਬੀਬੀ ਦੇ ਹੱਥੋਂ ਤਿਆਰ ਕੀਤੇ ਪ੍ਰਸ਼ਾਦੇ ਨਾਲ, ਤੁਹਾਡੀ ਐਸੀ sikhi ਕਿਹੜੀ ਹੈ ਬਈ? ਕਿ ਤੁਹਾਡੀ sikhi ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਾਤਾ ਨਾਲੋਂ ਵੀ ਉੱਚੀ ਹੈ? ਤੁਹਾਡੀ sikhi ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਨਾਲੋਂ ਵੀ ਉੱਚੀ ਹੈ? ਤੁਸੀਂ ਸਾਡੇ ਸਿਰ ਦੇ ਉੱਤੇ ਅੱਜ ਬੈਠੇ ਹੋ, ਲਾਹੁਣਾ ਹੈ ਸਿਰ ਤੋਂ, ਚੇਤਾ ਰੱਖਿਓ, ਕਮਰ ਕੱਸੇ ਕਰੋ ਗੁਰੂ ਕੇ ਪਿਆਰੇ ਸਿੱਖੋ। ਇਹ ਜੰਗ ਹੈ ਬਹੁਤ ਵੱਡੀ। ਕੱਲੇ ਕੱਲੇ ਸਿੱਖ ਨੇ shabad ਦਾ ਬਾਣ ਲੈ ਕੇ, shabad ਦੀ ਤਲਵਾਰ ਲੈ ਕੇ ਜਦੋਂ ਤੁਸੀਂ ਆਪਣੇ ਸਮਾਜ ਵਿੱਚ ਉੱਠੋਗੇ, ਕਿਸੇ ਦੀ ਹਿੰਮਤ ਨਹੀਂ ਪਏਗੀ। ਅੱਜ ਤੁਹਾਨੂੰ ਪਹਿਚਾਨਣੇ ਪੈਣੇ ਨੇ ਕਿੰਨੇ ਲੋਕ ਇਹ ਰੂਪ ਬਦਲ ਕੇ ਉੱਦਾਂ ਹੀ ਤੁਹਾਡੇ ਪਿੱਛੇ ਪੈੜਾਂ ਨੱਪਦੇ ਤੁਰੇ ਆ ਰਹੇ ਨੇ, ਛੱਡ ਰਹੇ ਨੇ। ਕਰੰਟ ਚੈੱਕ ਕਰਦੇ ਤੁਹਾਡੇ ਅਗਲੇ। ਜਦੋਂ ਤੁਸੀਂ ਕਿਸੇ ਦੀ ਜੁੱਤੀ ਨੂੰ ਮੱਥਾ ਟੇਕਦੇ ਹੋ ਨਾ, ਉਹ ਕਰੰਟ ਚੈੱਕ ਕਰਦੇ ਆ ਵੀ ਇਹ ਜੇ ਜੁੱਤੀ ਨੂੰ ਮੱਥਾ ਟੇਕ ਗਿਆ ਤਾਂ ਮਤਲਬ ਅਜੇ ਅਕਲ ਤੋਂ ਸੱਖਣਾ ਹੈ। ਇਹ ਟਾਇਲਟ ਸੀਟ ਨੂੰ ਮੱਥਾ ਟੇਕ ਗਿਆ, ਅਕਲ ਤੋਂ ਸੱਖਣਾ ਹੈ। ਬਾਬੇ ਦੀ ਗੱਡੀ ਦੇ ਟਾਇਰ ਨੂੰ ਮੱਥਾ ਟੇਕ ਗਿਆ, ਅਕਲ ਤੋਂ ਸੱਖਣਾ ਹੈ। ਜਦੋਂ ਇਹ ਕਿਤਾਬ ਚੁੱਕ ਕੇ ਮੱਥੇ ਨੂੰ ਲਾਉਣ ਲੱਗ ਪਿਆ, ਸਮਝ ਲਓ ਅਕਲ ਲੈਣ ਤੁਰ ਪਿਆ।